Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਇੱਕ ਵਿਸ਼ੇਸ਼ ਪ੍ਰੋਗਰਾਮ ਹਿੰਗ ਸ਼ਿੰਗ ਜੀਰਾ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸਵੈ ਪੜਚੋਲ ਕਰਦੇ ਹਾਂ, ਅਸੀਂ ਦਰਸ਼ਕਾਂ ਦੇ ਕਮੈਂਟਸ ਨੂੰ ਪੜ੍ਹਦੇ ਹਾਂ ਤੇ ਉਹ ਸਾਨੂੰ ਵਿਖਾਉਂਦੇ ਨੇ ਸ਼ੀਸ਼ਾ, ਸਾਡਾ ਕੰਮ ਕਿੱਦਾਂ ਰਿਹਾ, ਲੋਕ ਕਿੰਨੇ ਖੁਸ਼ ਹੋਏ ਜਾਂ ਨਾਰਾਜ਼ ਹੋਏ। ਇਸ ਪ੍ਰੋਗਰਾਮ ਦੇ ਵਿੱਚ, ਇਸ ਐਪੀਸੋਡ ਦੇ ਵਿੱਚ ਤੁਸੀਂ ਵੇਖੋਗੇ ਕਿ ਸਾਡੀ ਕੁਝ ਗੱਲਾਂ ਕਰਕੇ, ਕੁਝ ਖਬਰਾਂ ਕਰਕੇ ਕਾਫੀ ਨਿੰਦਿਆ ਵੀ ਹੋਈ, ਉਹ ਤੁਸੀਂ ਅੱਗੇ ਜਾਣੋਗੇ। ਅਸੀਂ ਇਹਦੇ ਵਿੱਚ ਐਪੀਸੋਡ ਲੈ ਰਹੇ ਹਾਂ ਜੀ 353, 354, 355, 356 ਤੇ 357। ਇਹ ਪੰਜ ਐਪੀਸੋਡ, ਇਹਨਾਂ ਦਾ ਜ਼ਿਕਰ ਕਰਾਂਗੇ। ਇਹਨਾਂ ਦੇ ਨਾਲ ਜਿਹੜੇ ਸੰਬੰਧਿਤ ਪਹਿਲੇ ਪੰਜ ਕਮੈਂਟ ਹੈਗੇ ਆ, ਉਹ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ ਤੇ ਨਾਲ ਫਿਰ ਉਸ ਤੋਂ ਬਾਅਦ ਅਸੀਂ ਇਸ ਖਬਰ ਦੀ ਪ੍ਰੈਜ਼ੈਂਟ ਸਥਿਤੀ ਅਪਡੇਟ ਦਿਆਂਗੇ ਕਿ ਇਸ ਦੇ ਬਾਰੇ ਹੁਣ ਕੀ ਚੱਲ ਰਿਹਾ ਹੈ ਤੇ ਇਸ ਦੇ ਬਾਰੇ ਸਾਡਾ ਕੀ ਮੰਨਣਾ, ਸਾਡਾ ਕੀ ਕਮੈਂਟ ਹੈ। ਆਓ ਸ਼ੁਰੂ ਕਰਦੇ ਹਾਂ ਪ੍ਰੋਗਰਾਮ ਹਿੰਗ ਸ਼ਿੰਗ ਜੀਰਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਸਭ ਤੋਂ ਪਹਿਲਾਂ ਐਪੀਸੋਡ ਲੈਂਦੇ ਹਾਂ ਜੀ 353। ਥੰਬਨੇਲ ਦੇ ਉੱਤੇ ਇਹਦਾ ਹੈਡਲਾਈਨ ਸੀ, ਤੋਮਰ ਨੂੰ ਵਖਤ ਪਾਉਣ ਵਾਲਾ ਕੀ ਹੁਣ ਭਗਵੰਤ ਮਾਨ ਨੂੰ ਵੀ ਕਰੇਗਾ ਬੇਨਕਾਬ। ਇਹਦੇ ਪਹਿਲਾ ਕਮੈਂਟ ਸਾਨੂੰ ਮਿਲਿਆ YS Kandola ਦਾ। ਉਹ ਲਿਖਦੇ ਆ, "Ordinary people can never expect such style of corruption. Salute to you." ਆਮ ਲੋਕ, ਸਧਾਰਨ ਲੋਕ ਇਸ ਕਿਸਮ ਦਾ ਭ੍ਰਸ਼ਟਾਚਾਰ ਨਹੀਂ ਵੇਖਿਆ ਉਹਨਾਂ ਨੇ ਕਦੇ, ਤੁਹਾਨੂੰ ਸਲਾਮ ਹੈ। ਦੂਜਾ ਕਮੈਂਟ ਜੰਗ ਸਿੰਘ ਦਾ ਅੰਗਰੇਜ਼ੀ 'ਚ, "What a great reporting on government functioning and politicians. Expose of Jagmandeep is coming at a time of elections in several states, including MP. Very interesting to see the effect of the parties. Great reporting." ਇਹ ਲਿਖਦੇ ਆ ਜੀ ਕਿ ਗਵਰਨਮੈਂਟ ਦੀ ਤੇ ਸਿਆਸਤਦਾਨਾਂ ਦੀ ਕਾਰਕਰਦਗੀ ਬਾਰੇ ਵਧੀਆ ਖਬਰ ਹੈ। ਜਗਮਨਦੀਪ ਨੇ ਇਹੋ ਜਿਹੇ ਵਕਤ ਤੇ ਖੁਲਾਸਾ ਕੀਤਾ ਜਦੋਂ ਕੁਝ ਸੂਬਿਆਂ ਦੇ ਵਿੱਚ ਚੋਣਾਂ ਹੋ ਰਹੀਆਂ ਤੇ ਖਾਸ ਕਰਕੇ ਮੱਧ ਪ੍ਰਦੇਸ਼ 'ਚ ਵੀ ਚੋਣ ਹੋ ਰਹੀ ਹੈ, ਜਿੱਥੇ ਤੋਮਰ ਨੇ ਇਲੈਕਸ਼ਨ ਲੜੀ ਸੀ, ਤੇ ਇਹ ਬੜਾ ਇੰਟਰਸਟਿੰਗ ਐਪੀਸੋਡ ਹੈ। ਤੀਜਾ ਕਮੈਂਟ ਸੁਰਿੰਦਰ ਸਿੰਘ ਵੱਲੋਂ ਪੰਜਾਬੀ 'ਚ ਹੈ। ਤੱਗੜ ਸਾਹਿਬ, ਸਲਾਮ ਹੈ ਤੁਹਾਨੂੰ ਤੇ ਤੁਹਾਡੀ ਸੱਚੀ ਤੇ ਨਿਡਰ ਪੱਤਰਕਾਰਤਾ ਨੂੰ, ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ। ਫਿਰ ਅੱਗੇ ਚੌਥਾ ਕਮੈਂਟ ਹੈ ਜੀ ਵਿੰਗ ਕਮਾਂਡਰ ਰਜਿੰਦਰ ਸਿੰਘ ਦਾ ਅੰਗਰੇਜ਼ੀ 'ਚ, "Shocking and on the same time a daring and rare reporting attempt to unearth such a deep rooted nexus."
ਤਾਰੀਫ ਕੀਤੀ ਪੱਤਰਕਾਰੀ ਦੀ, ਨਾਲੇ ਕਹਿੰਦੇ ਜੀ ਇੰਨੀ ਜਿਹੜੀ ਗਹਿਰੀ ਇਹ ਗੜਬੜ ਹੋਈ ਹੈ, ਡੂੰਘਾਈ 'ਚ ਭ੍ਰਸ਼ਟਾਚਾਰ ਫੈਲਿਆ, ਇਹਨੂੰ ਤੁਸੀਂ ਅਨਅਰਥ ਕੀਤਾ, ਯਾਨੀ ਕਿ ਕੱਢ ਕੇ ਬਾਹਰ ਲਿਆਂਦਾ। ਅਸੀਂ ਤਾਂ ਕੱਢ ਕੇ ਕੀ ਲਿਆਂਦਾ ਜੀ, ਜਗਮਨਦੀਪ ਨੇ ਲਿਆਂਦਾ। ਲਾਸਟ ਪੰਜਵਾਂ ਕਮੈਂਟ ਹੈ ਯੁਵਿੰਦਰ ਮਾਟਾ ਦਾ। ਇਹ ਲਿਖਦੇ ਆ ਅੰਗਰੇਜ਼ੀ 'ਚ, "Fantastic episode, new facts about Som Prakash, who was an ETO excise department ਦੇ ਵਿੱਚ ਮੈਨੀ ਇਅਰਸ ਅਗੋ." ਜਿਹੜਾ ਸੋਮ ਪ੍ਰਕਾਸ਼ ਬੀਜੇਪੀ ਦਾ ਲੀਡਰ ਆ, ਇਹ ਈਟੀਓ ਹੁੰਦਾ ਸੀ ਪਹਿਲਾਂ ਤੇ ਐਕਸਾਈਜ਼ ਮਹਿਕਮੇ 'ਚ ਕੰਮ ਕਰਦਾ ਸੀ। ਇਹ ਲਿਖਦੇ ਆ ਯੁਵਿੰਦਰ ਮਾਟਾ। ਇਹਦੇ ਤੇ ਕਮੈਂਟ ਦੇਣਾ ਚਾਹਾਂਗੇ ਕਿ ਜਿਸ ਸੰਦਰਭ ਦੇ ਵਿੱਚ ਸੋਮ ਪ੍ਰਕਾਸ਼ ਤੇ ਭਗਵੰਤ ਮਾਨ ਦਾ ਨਾਮ ਆਇਆ ਇਸ ਐਪੀਸੋਡ ਦੇ ਵਿੱਚ, ਉਹਦੇ ਹਜੇ ਤੱਕ ਤੱਥ ਸਾਹਮਣੇ ਨਹੀਂ ਆਏ। ਅਸੀਂ ਇਸ ਮਾਮਲੇ ਨੂੰ ਬੰਦ ਸਮਝ ਰਹੇ ਹਾਂ, ਕਿਉਂਕਿ ਜਦੋਂ ਤੱਕ ਸਬੂਤ ਸਾਹਮਣੇ ਨਹੀਂ ਆਉਂਦੇ ਤੇ ਫਿਰ ਗੱਪਾਂ ਸੁਣਨ ਦਾ ਤਾਂ ਕੋਈ ਫਾਇਦਾ ਹੈ ਨਹੀਂ। ਅਸੀਂ ਇਸ ਗੱਲ ਨੂੰ ਵੀ ਮੰਨਦੇ ਹਾਂ ਕਿ ਅਸੀਂ ਇਸ ਸ਼ਖਸ ਦੀ ਉਹ ਗੱਲ ਤੋਂ ਪ੍ਰਭਾਵਿਤ ਹੋਏ, ਇਹਨੂੰ ਘੈਂਟ ਸਮਝਿਆ ਜਦੋਂ ਤੋਮਰ ਦੀ ਵੀਡੀਓ ਦਿਖਾਈ, ਪਰ ਉਸ ਤੋਂ ਬਾਅਦ ਇਹ ਕੋਈ ਸਬੂਤ ਪੰਜਾਬ ਦੇ ਲੀਡਰਾਂ ਬਾਰੇ ਪੇਸ਼ ਨਹੀਂ ਕਰ ਸਕਿਆ, ਜਿਸ ਤੋਂ ਬਾਅਦ ਹੁਣ ਅਸੀਂ ਆਪਣਾ ਪਲੇਟਫਾਰਮ ਇਸ ਵਿਅਕਤੀ ਨੂੰ, ਜਿਹੜਾ ਖੁਦ ਨੂੰ ਗੰਦਾ ਤੇ ਬਦਮਾਸ਼ ਦੱਸਦਾ ਹੈ, ਉਸ ਨੂੰ ਆਪਣੇ ਪਲੇਟਫਾਰਮ ਤੇ ਨਹੀਂ ਲੈ ਕੇ ਆਵਾਂਗੇ। ਅਗਲਾ ਐਪੀਸੋਡ ਹੈਗਾ ਜੀ 354। ਇਹਦਾ ਹੈਡਲਾਈਨ 19 21 ਨਹੀਂ, ਜੇ ਭਗਵੰਤ ਮਾਨ 19 ਆਨੇ ਗੰਦਾ ਤਾਂ ਮੈਂ 39 ਆਨੇ ਗੰਦਾ। ਇਹ ਜਗਮਨਦੀਪ ਕਹਿ ਰਿਹਾ। ਕਮੈਂਟ ਪਹਿਲਾ ਮਿੱਕੀ ਖੇੜਾ ਲਿਖਦੇ ਆ, ਤੱਗੜ ਜੀ, ਤੁਸੀਂ ਪੱਤਰਕਾਰੀ ਨਹੀਂ ਚਾਪਲੂਸੀ ਕਰ ਰਹੇ ਹੋ। ਅਸੀਂ ਤੁਹਾਨੂੰ ਵਧੀਆ ਪੱਤਰਕਾਰ ਸਮਝਦੇ ਸੀ, ਤੁਸੀਂ ਅੱਜ ਆਪਣਾ ਅਕਸ ਖਰਾਬ ਕਰ ਦਿੱਤਾ। ਦੂਜਾ ਕਮੈਂਟ ਜਤਿੰਦਰਪਾਲ ਰੰਧਾਵਾ ਦਾ, ਲਿਖਦੇ ਆ, ਬਾਈ ਜਗਮਨ ਨੇ ਸਹੀ ਤੇ ਦਰੁਸਤ ਬਹਿਸ ਕੀਤੀ। ਤੀਜਾ ਤਰਲੋਚਨ ਸਿੰਘ ਲਿਖਦੇ ਆ, "Your way of interviewing shows you are man of doubtful integrity." Tarlochan Singh ਅੰਗਰੇਜ਼ੀ 'ਚ ਜੋ ਲਿਖਿਆ ਦਾ ਮਤਲਬ ਹੈ ਪੰਜਾਬੀ 'ਚ ਕਿ ਜਿਸ ਤਰੀਕੇ ਨਾਲ, ਯਾਨੀ ਕਿ ਮੈਂ ਰਜਿੰਦਰ ਤੱਗੜ ਨੇ ਇੰਟਰਵਿਊ ਕੀਤੀ, ਉੱਥੋਂ ਇਹ ਸਾਫ਼ ਹੁੰਦਾ ਹੈ ਕਿ ਤੂੰ ਇੱਕ ਸ਼ੱਕੀ ਕਿਰਦਾਰ ਵਾਲਾ ਵਿਅਕਤੀ ਹੈ। ਡੀ ਪਿੰਡਰ ਸਰਾਂ ਲਿਖਦੇ ਹੈ, ਪੱਤਰਕਾਰ ਭਗਵੰਤ ਮਾਨ ਦਾ ਵਕੀਲ ਬਣ ਕੇ ਗੱਲਬਾਤ ਕਰਦਾ ਹੈ। ਬਾਈ ਜਗਮਨਦੀਪ ਬੰਦਾ ਸੱਚ ਬੋਲਣ ਦੀ ਹਿੰਮਤ ਰੱਖਦਾ ਹੈ।
ਪੰਜਵਾਂ ਕਮੈਂਟ, ਸ਼ਰਮਾ ਫਾਇਰ, ਕੋਟਸ ਅੰਗਰੇਜ਼ੀ 'ਚ, Jagmandeep Singh Samra shows confidence in his interview, shows he is speaking truth, has good plans for Punjab agriculture, but could not understand how without passport he escaped from Nepal to Canada. Sharma fire ਦਾ ਮਤਲਬ ਇਹ ਹੈ ਪੰਜਾਬੀ 'ਚ ਕਿ ਜਗਮਨਦੀਪ ਸਿੰਘ ਜੁਰਤ ਨਾਲ ਬੋਲ ਰਿਹਾ, ਉਹ ਸੱਚ ਬੋਲਦਾ ਲੱਗਦਾ ਹੈ ਤੇ ਉਹਦੇ ਮਨ ਦੇ ਵਿੱਚ ਪੰਜਾਬ ਦੀ ਖੇਤੀਬਾੜੀ ਲਈ ਚੰਗੇ ਪਲਾਨ ਨੇ। ਪਰ ਨਾਲ ਲਿਖਦੇ, ਮੈਂ ਸਮਝ ਨਹੀਂ ਸਕਿਆ ਵੀ ਬਿਨਾਂ ਪਾਸਪੋਰਟ ਤੋਂ ਜਗਮਨਦੀਪ ਨੇਪਾਲ ਤੋਂ ਕੈਨੇਡਾ ਕਿਵੇਂ ਪਹੁੰਚ ਗਿਆ। ਇਹ ਤੇ ਸਾਡਾ ਕਮੈਂਟ ਇਹ ਹੈ, ਮੈਂ ਅਜੇ ਵੀ ਆਪਣੇ ਸਟੈਂਡ ਤੇ ਕਾਇਮ ਹਾਂ ਕਿ ਜਗਮਨਦੀਪ ਫਜ਼ੂਲ ਗੱਲਾਂ ਕਰ ਰਿਹਾ ਸੀ। ਤੋਮਰ ਦੀ ਵੀਡੀਓ ਦੇਖ ਕੇ ਪ੍ਰਭਾਵਿਤ ਜ਼ਰੂਰ ਹੋਇਆ ਸੀ, ਪਰ ਉਸ ਤੋਂ ਬਾਅਦ ਬਿਨਾਂ ਸਬੂਤ ਗੱਪ ਹੀ ਛੱਡੀ ਗਿਆ। ਮੈਂ ਮੰਨਦਾ ਹਾਂ ਕਿ ਇੱਕ ਦੁਸ਼ਟ ਬੰਦੇ ਨੂੰ ਪੰਜਾਬ ਦਸਤਾਵੇਜ਼ ਦਾ ਪਲੇਟਫਾਰਮ ਵਰਤਣ ਦੇ ਕੇ ਮੈਂ ਗਲਤੀ ਕੀਤੀ। ਇੱਕ ਗੱਲ ਹੋਰ ਸਪਸ਼ਟ ਕਰਦਾ ਚੱਲਾਂ, ਸਾਨੂੰ ਹੇਠਲੇ ਜਿਹੜੇ ਕਮੈਂਟਸ ਨੇ ਉਹਦੇ ਵਿੱਚ ਕਿਹਾ ਗਿਆ ਕਿ ਪੱਤਰਕਾਰ ਸ਼ਰਾਬੀ ਹੈ। ਇਹ ਵਿਵਰਨ ਵਿਸਤਾਰ ਮੈਂ ਦੇ ਚੁੱਕਿਆ, ਕਮੈਂਟਾਂ ਦੇ ਵਿੱਚ ਜਵਾਬ ਦੇ ਚੁੱਕਿਆ, ਬਾਰ-ਬਾਰ ਕਮੈਂਟ ਆਉਂਦਾ, ਇਹਨੂੰ ਸੈਟਲ ਕਰ ਲਈਏ। ਬਿਲਕੁਲ ਠੀਕ ਹੈ ਗੱਲ, ਤੁਹਾਡਾ ਅੰਦਾਜ਼ਾ ਠੀਕ ਹੈ। ਮੈਂ ਉਸ ਦਿਨ ਇੱਕ ਰਿਟਾਇਰਡ ਕਮਿਸ਼ਨਰ ਸਾਹਿਬ ਦੇ ਡਿਨਰ ਪਾਰਟੀ ਤੋਂ ਵਾਪਸ ਆ ਰਿਹਾ ਸੀ, ਕਾਰ 'ਚ ਸੀ। ਜਗਮਨਦੀਪ ਦੀ ਇੰਟਰਵਿਊ ਕਰਨ ਦਾ ਮੇਰਾ ਕੋਈ ਪ੍ਰੋਗਰਾਮ ਨਹੀਂ ਸੀ। ਉਹਨਾਂ ਦੀ ਇੰਟਰਵਿਊ ਮੇਰੇ ਰਾਹੀਂ ਫਿਕਸ ਹੋਈ ਸੀ ਇੱਕ ਹੋਰ ਪੱਤਰਕਾਰ ਨਾਲ, ਜਿਹੜਾ ਕਿ ਸਰੀ ਰਹਿੰਦਾ ਹੈ। ਉਹਨੇ ਖੁਦ ਜਾ ਕੇ ਜਗਮਨਦੀਪ ਦੇ ਘਰੇ ਇੰਟਰਵਿਊ ਕਰਨੀ ਸੀ ਤਿੰਨ ਕੈਮਰਿਆਂ ਨਾਲ, ਤੇ ਇਹ ਮੀਟਿੰਗ ਫਿਕਸ ਮੇਰੇ ਥਰੂ ਹੋਈ। ਮੈਨੂੰ ਜਗਮਨਦੀਪ ਨਾਲ ਜਾਣ ਪਹਿਚਾਣ ਇੱਕ ਸਾਡੇ ਡਾਕਟਰ ਦੋਸਤ ਜਿਹੜੇ ਕੈਲਗਰੀ ਰਹਿੰਦੇ ਆ, ਉਹਨਾਂ ਰਾਹੀਂ ਹੋਈ। ਜਗਮਨਦੀਪ ਨੇ ਹਾਂ ਕੀਤੀ, ਪਰ ਉਸ ਦਿਨ ਜਦੋਂ ਮੈਂ ਵਾਪਸ ਆ ਰਿਹਾ ਸੀ ਡਿਨਰ ਤੋਂ ਤੇ ਵਾਈਨ ਦੀ ਕਰੀਬ ਇੱਕ ਬੋਟਲ ਪੀ ਕੇ, ਮੈਂ ਐਡਮਿਟ ਕਰਦਾ, ਵਾਪਸ ਆ ਰਿਹਾ ਸੀ, ਸਰੂਰ 'ਚ ਸੀ, ਤਾਂ ਮੈਨੂੰ ਉਸ ਪੱਤਰਕਾਰ ਦਾ ਟੈਲੀਫੋਨ ਆਉਂਦਾ ਕਿ ਜਗਮਨਦੀਪ ਇੰਟਰਵਿਊ ਦੇਣ ਤੋਂ ਨਾ ਕਰ ਗਿਆ। ਮੈਂ ਬੜਾ ਹੈਰਾਨ ਹੋਇਆ। ਮੈਂ ਜਗਮਨਦੀਪ ਨੂੰ ਮੈਸੇਜ ਪਾਇਆ ਵੀ ਤੂੰ ਬੇਜ਼ੁਬਾਨੀ ਕੀਤੀ ਆ, ਇਹ ਕੀ ਗੱਲ, ਬੰਦਾ ਤਿਆਰ ਬੈਠਾ ਹੈ। ਕਾਫੀ ਸਮਾਂ ਨਿਕਲ ਚੁੱਕਿਆ ਸੀ। ਇਹਨਾਂ ਨੇ ਕੈਨੇਡਾ ਦਾ ਟਾਈਮ 12 ਵਜੇ ਦਾ ਰੱਖਿਆ ਸੀ ਤੇ ਜਿਸ ਪੱਤਰਕਾਰ ਨੇ ਜਗਮਨਦੀਪ ਦੇ ਘਰੇ ਜਾਣਾ ਸੀ, ਉੱਥੋਂ ਉਹ 108 ਕਿਲੋਮੀਟਰ ਮੀਲ ਦੂਰ ਸੀ।
ਤਾਂ ਫਿਰ ਜਗਮਨਦੀਪ ਦਾ ਟੈਲੀਫੋਨ ਆਉਂਦਾ। ਮੈਂ ਕਾਰ 'ਚ ਸੀ, ਚਲਾ ਰਿਹਾ ਸੀ। ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਇਹ ਉਹ ਬੰਦਾ ਸੀ ਜਿਹਦਾ ਤੁਸੀਂ ਟਾਈਮ ਫਿਕਸ ਕਰਾਇਆ ਸੀ। ਮੈਂ ਫੇਰ ਯਾਰ ਇਹ ਤਾਂ ਤੂੰ ਗਲਤ ਕੀਤਾ ਨਾ, ਉਹ ਹੁਣ ਤਿਆਰੀ ਕਰੀ ਬੈਠਾ, ਗੱਡੀ ਤਿਆਰ ਹੈ ਉਹਦੀ, ਕੈਮਰਾਮੈਨ ਤਿਆਰ ਹੈ, ਸਿਸਟਮ ਸਾਰਾ ਤਿਆਰ ਹੈ। ਅਤੇ ਕਹਿੰਦਾ ਜੀ ਹੁਣ ਭੇਜ ਦਿਓ। ਮੈਂ ਕਿਹਾ ਫਿਰ ਹੁਣ ਤੂੰ ਕਹਿੰਦਾ ਵੀ 2 ਵਜੇ ਤੋਂ ਬਾਅਦ ਮੈਂ ਅਵੇਲੇਬਲ ਹੈ ਨਹੀਂ, ਮੈਂ ਤਾਂ 2 ਵਜੇ ਤੱਕ ਹੀ ਗੱਲ ਕਰਨੀ ਹੈ, ਅਤੇ ਉਹਨੂੰ ਤਾਂ ਫਿਰ ਟਾਈਮ ਲੱਗੂ ਆਉਣ ਨੂੰ, 108 ਮੀਲ ਦੂਰ ਆ। ਫਿਰ ਮੈਨੂੰ ਇਹ ਸਾਡਾ ਬਾਈ ਕਹਿੰਦਾ ਫਿਰ ਤੁਸੀਂ ਕਰ ਲਓ। ਮੈਂ ਯਾਰ ਮੈਂ ਕਰ ਲਾਂ, ਮੈਂ ਤਾਂ ਫਿਰ ਪੀਤੀ ਆ, ਕੋਈ ਕੀ ਫਰਕ ਪੈਂਦਾ। ਖੈਰ ਮੰਨ ਗਿਆ, ਘਰੇ ਆਇਆ। ਰਾਤ ਦੇ 12 ਵਜੇ ਤੋਂ ਬਾਅਦ ਮੈਂ ਇਸ ਸ਼ਖਸ ਦੀ ਇੰਟਰਵਿਊ ਕੀਤੀ। ਇੰਟਰਵਿਊ ਤੁਸੀਂ ਦੇਖ ਲਈ, ਦਲੀਲ ਨਾਲ ਮੈਂ ਗੱਲ ਕੀਤੀ, ਦਲੀਲ ਕਿਸੇ ਦੇ ਪੱਲੇ ਪਏ ਨਾ ਪਏ ਇਹ ਉਹਦੀ ਪ੍ਰੋਬਲਮ ਆ। ਖੈਰ ਮੈਂ ਇਸ ਗੱਲ ਲਈ ਜ਼ਰੂਰ ਮੰਨਦਾ ਕਿ ਮੈਂ ਇਹ ਇੰਟਰਵਿਊ ਅੰਡਰ ਇੰਟੌਕਸੀਕੇਸ਼ਨ ਕੀਤੀ, ਪਰ ਮੈਂ ਹੋਸ਼ੋ ਹਵਾਸ ਤੋਂ ਬਾਹਰ ਨਹੀਂ ਸੀ, ਬਿਲਕੁਲ ਹੋਸ਼ ਸੀ। ਸਾਰੀਆਂ ਗੱਲਾਂ ਮੈਨੂੰ ਯਾਦ ਆ ਜਿਹੜੀ ਮੈਂ ਪੁੱਛੀਆਂ ਜਾਂ ਕਹੀਆਂ। ਅਤੇ ਬਾਰ-ਬਾਰ ਕਮੈਂਟ ਤੁਸੀਂ ਦੋਸਤੋ ਨਾ ਪੁੱਛੋ, ਨਾ ਕਰੋ, ਇਹ ਕਿ ਪੀਤੀ ਹੋਈ ਆ, ਕੋਈ ਗੁਨਾਹ ਨਹੀਂ ਕਰ ਲਿਆ, ਕੋਈ ਮੈਂ ਕ੍ਰਾਈਮ ਨਹੀਂ ਕਰ ਲਿਆ, ਕਿਸੇ ਨੂੰ ਲੜਿਆ ਨਹੀਂ, ਚੰਗਾ ਮੰਦਾ ਬੋਲਿਆ ਨਹੀਂ। ਤੁਸੀਂ ਬਿਨਾਂ ਪੀਤੇ ਗਾਲਾਂ ਕੱਢੀ ਜਾਂਦੇ ਹੋ, ਬਿਨਾਂ ਪੀਤੇ ਗਾਲਾਂ ਕੱਢਦੇ ਹੋ। ਫਿਰ ਗਾਲਾਂ ਤਾਂ ਮੈਂ ਤੁਹਾਨੂੰ ਕੱਲ੍ਹ ਵਾਲੇ ਪ੍ਰੋਗਰਾਮ 'ਚ ਦੱਸਿਆ ਸੀ, ਪਹਿਲਾਂ ਤਾਂ ਮੈਂ ਚੁੱਪ ਰਿਹਾ, ਹੁਣ ਤਾਂ ਫਿਰ ਮੈਂ ਫੈਸਲਾ ਕਰ ਲਿਆ, ਇੱਟ ਦਾ ਜਵਾਬ ਪੱਥਰ ਦਾ ਜਵਾਬ, ਇੱਟ ਦਾ ਜਵਾਬ ਪੱਥਰ ਨਾਲ ਪੂਰਾ ਦੇਊਂਗਾ, ਠੋਕ ਕੇ ਦੇਊਂਗਾ। ਗਾਲਮ ਗਾਲੀ ਹੋਣਾ ਗਾਲਮ ਗਾਲੀ ਹੋਊਂਗਾ, ਅਤੇ ਜੇ ਹੱਥੋਂ ਪਾਈ ਹੋਣਾ ਆ ਜਾਓ, ਹੱਥੋਂ ਪਾਈ ਹੋ ਜਾਂਗੇ। ਹਰ ਸਿਚੁਏਸ਼ਨ ਲਈ I am ready. ਸੋ ਬੇਨਤੀ ਇਹ ਹੈ, ਪਿਆਰ ਨਾਲ ਗੱਲ ਕਰੋ, ਸਾਫ਼ ਕਮੈਂਟ ਕਰੋ ਅਤੇ ਸਾਫ਼ ਜਵਾਬ ਲਓ। ਲਓ ਜੀ, ਹੁਣ ਆਉਂਦੇ ਆ ਐਪੀਸੋਡ ਨੰਬਰ 355 ਤੇ। ਹੈਡਲਾਈਨ ਥੰਬਨੇਲ ਤੇ ਹੈ ਵਿਜੀਲੈਂਸ, ਕੱਢਣ ਹਾੜੇ ਛੱਡੋ ਖਹਿੜਾ, ਰੱਬ ਦਾ ਹੈ ਵਾਸਤਾ। ਪਹਿਲਾ ਕਮੈਂਟ ਸਿੱਖ ਜੋਸ਼ਨ ਲਿਖਦੇ ਨੇ ਅੰਗਰੇਜ਼ੀ 'ਚ, kudos to you, hard work, sincerity, determination and bravery, well done Taggar Sahib. ਤੁਹਾਡੀ ਹਿੰਮਤ, ਮਿਹਨਤ, ਇਹਨੂੰ ਅਸੀਂ ਕਹਾਂਗੇ ਵੈਲ ਡਨ ਹੈ, ਚੰਗਾ ਕੰਮ ਕੀਤਾ ਤਗੜ ਸਾਹਿਬ। ਦੂਜਾ ਕਮੈਂਟ ਹੈ ਹਰਦੇਵ ਸਿੰਘ ਦਾ, ਪੰਜਾਬੀ 'ਚ ਆ, ਤਗੜ ਸਾਹਿਬ ਬਹੁਤ ਦਲੇਰੀ ਦਾ ਕੰਮ ਕੀਤਾ, ਮਾਣ ਹੁੰਦਾ ਹੈ ਤੁਹਾਡੇ ਵਰਗੇ ਦਬੰਗ ਪੱਤਰਕਾਰਾਂ ਉੱਪਰ। ਅੱਜ ਕੱਲ੍ਹ ਐਸੇ ਪੱਤਰਕਾਰ ਦੀ ਬਹੁਤ ਘੱਟ ਮਹਿਸੂਸ ਹੁੰਦੇ ਆ, ਮਤਲਬ ਘੱਟ ਨਜ਼ਰ ਆਉਂਦੇ ਆ। ਤੀਜਾ ਕਮੈਂਟ ਹੈਗਾ ਜੀ ਯੂਜ਼ਰ EO9, ਇਹ ਅਜੀਬ ਜਿਹਾ ਨਾਂ ਰੱਖਿਆ ਅੰਗਰੇਜ਼ੀ 'ਚ ਹੈ, ਸ਼ੇਰ, ਨੋ ਨੋ ਬੱਬਰ ਸ਼ੇਰ, you are God bless you.
ਤੇ ਪੰਜਵਾਂ ਕਮੈਂਟ ਹੈਗਾ ਜੀ ਮਨਦੀਪ ਚਾਹਲ ਦਾ, ਵੈਰੀ ਗੁੱਡ ਜੀ, ਬਹੁਤ ਹੀ true and with proper detail news by you. ਤੁਸੀਂ ਖਬਰ ਸੱਚੀ ਦਿੱਤੀ ਆ, ਪੂਰੀ ਡਿਟੇਲ ਨਾਲ ਦਿੱਤੀ ਆ ਤੇ ਚੰਗਾ ਕੰਮ ਕੀਤਾ। ਤੇ ਫਿਰ ਇਹ ਚੌਥਾ ਕਮੈਂਟ ਸੀ। ਆ ਪੰਜਵਾਂ ਕਮੈਂਟ ਸਤਪਾਲ ਸਿੰਘ ਲਿਖਦੇ ਆ ਜੀ, ਵੈਰੀ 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 ਗੁੱਡ, ਤੇ ਅੱਗੇ ਦਿਖਾਉਂਦੇ ਆ ਥੰਬਸ ਅਪ ਜਿਹੜਾ ਹੁੰਦਾ ਜੀ, ਵੈਲ ਡਨ, ਐਮੋਜੀ ਸ਼ੋ ਕਰਦੇ ਆ। ਇਸ ਖਬਰ ਤੇ ਸਾਡਾ ਕਮੈਂਟ ਇਹ ਹੈ, ਸਾਰੇ ਸਬੂਤ ਜਨਤਕ ਕਰਨ ਦੇ ਬਾਵਜੂਦ ਵਿਜੀਲੈਂਸ ਬਿਊਰੋ ਨੇ ਦਲਿਤ ਐਕਟਿਵਿਸਟ ਬਲਬੀਰ ਸਿੰਘ ਨਾਲ ਧੱਕਾ ਕੀਤਾ। ਉਸ ਦੇ ਨਾਲ ਹੋਰ ਵੀ ਦੋ ਜਣੇ ਸ਼ਾਮਲ ਸੀ, ਇੱਕ AIG Malwinder Sidhu ਤੇ ਦੂਜਾ ਡਰਾਈਵਰ ਕੁਲਦੀਪ ਸਿੰਘ। ਬਲਬੀਰ ਨੇ ਅਜੇ ਤੱਕ ਅਗਾਊਂ ਜ਼ਮਾਨਤ ਦੀ ਅਰਜ਼ੀ ਨਹੀਂ ਲਾਈ, ਉਹ ਰੂਪੋਸ਼ ਹੈ। ਹਾਈ ਕੋਰਟ ਚ ਲਾਉਣੀ ਆ, ਹੇਠੋਂ ਜ਼ਮਾਨਤ ਰੱਦ ਹੋ ਚੁੱਕੀ ਆ ਤਿੰਨਾਂ ਦੀ। ਇਹਨਾਂ ਦੀ ਐਂਟੀਸਪੇਟਰੀ ਬੇਲ ਜਦੋਂ ਲੱਗੂਗੀ ਤੁਹਾਨੂੰ ਦੱਸਾਂਗੇ ਹਾਈ ਕੋਰਟ 'ਚ। ਸਾਨੂੰ ਇਹ ਸੂਚਨਾ ਮਿਲੀ ਆ ਕਿ ਬਲਬੀਰ ਤੇ ਕੁਲਦੀਪ ਫਾਈਨੈਂਸ਼ੀਅਲ ਹੈਲਪ ਚਾਹੁੰਦੇ ਆ, ਉਹਨਾਂ ਕੋਲ ਹਾਈ ਕੋਰਟ 'ਚ ਵਕੀਲ ਕਰਨ ਲਈ ਇੰਨੇ ਪੈਸੇ ਹੈ ਨਹੀਂ, ਹੇਠਲੀ ਅਦਾਲਤ 'ਚ ਲਾ ਚੁੱਕੇ ਆ। ਪਰ AIG Malwinder Sidhu ਦੇ ਵਕੀਲਾਂ ਦਾ ਤੇ ਪਰਿਵਾਰਕ ਮੈਂਬਰਾਂ ਦਾ ਇਹ ਮੰਨਣਾ ਹੈ ਕਿ ਸਭ ਤੋਂ ਪਹਿਲਾਂ ਜ਼ਮਾਨਤ ਸਿੱਧੂ ਸਾਹਿਬ ਦੀ ਹੋਣੀ ਚਾਹੀਦੀ ਹੈ ਤੇ ਉਦੋਂ ਬਾਅਦ ਫਿਰ ਤੁਹਾਡੇ ਬਾਰੇ ਸੋਚਿਆ ਜਾਊਗਾ। ਤੇ ਇਹ ਗਰੀਬਾਂ ਦੀ ਜ਼ਮਾਨਤ ਇਸ ਕਰਕੇ ਲਟਕੀ ਹੋਈ ਹੈ ਕਿਉਂਕਿ ਸਿੱਧੂ ਸਾਹਿਬ ਦਾ ਪਰਿਵਾਰ ਤੇ ਉਹਨਾਂ ਦੇ ਵਕੀਲ ਇਸ ਮੱਤ ਦੇ ਨੇ, ਇਸ ਓਪੀਨੀਅਨ ਦੇ ਨੇ ਕਿ ਪਹਿਲਾਂ ਜ਼ਮਾਨਤ ਜਿਹੜੇ ਕਿ ਰੈਗੂਲਰ ਬੇਲ ਆ ਉਹ ਹੋ ਜੇ, ਇਹਨਾਂ ਦੀ ਤਾਂ ਐਂਟੀਸਪੇਟਰੀ ਆ, ਇਹ ਬਾਅਦ 'ਚ ਹੁੰਦੀ ਰਹੂਗੀ, ਇਹ ਕਿਹੜਾ ਅੰਦਰ ਬੈਠੇ ਆ। ਸੋ ਉਹਨਾਂ ਦਾ ਇਹ ਓਪੀਨੀਅਨ ਹੈ ਜਿਹੜਾ ਕਿ ਮੈਨੂੰ ਬਹੁਤਾ ਸਮਝ ਨਹੀਂ ਆਉਂਦਾ। ਐਪੀਸੋਡ 356 ਤੇ ਚੱਲਦੇ ਹਾਂ। ਇਹਦਾ ਹੈਡਲਾਈਨ ਸੀਗਾ ਥੰਬਨੇਲ ਤੇ, ਨਹੀਂ ਦਮ ਭਗਵੰਤ ਮਾਨ ਦੇ ਡੌਲਿਆਂ 'ਚ, ਅਫਸਰ ਜਾਣਨ ਟਿੱਚ। ਪਹਿਲਾ ਕਮੈਂਟ ਮਨਜੀਤ ਸਿੰਘ ਦਾ, ਲਿਖਦੇ ਆ, "Your efforts for common cause is highly appreciable, real journalism." ਤੁਹਾਡਾ ਜਿਹੜਾ ਇਹ ਐਫਰਟ ਹੈ ਆਮ ਜਨਤਾ ਲਈ, ਇਹ ਅਸੀਂ ਤਾਰੀਫ ਕਰਦੇ ਹਾਂ, ਐਪਰੀਸ਼ੀਏਟ ਕਰਦੇ ਹਾਂ। ਇਹਨੂੰ ਕਹਿੰਦੇ ਆ ਜੀ ਰੀਅਲ ਜਰਨਲਿਜ਼ਮ, ਅਸਲ ਪੱਤਰਕਾਰਤਾ ਇਹ ਹੁੰਦੀ ਆ, ਮਨਜੀਤ ਸਿੰਘ ਕਹਿੰਦੇ ਆ। ਦੂਜਾ ਕਮੈਂਟ ਹੈਗਾ ਜੀ ਸੁਭਾਸ਼ ਚੱਬਾ ਦਾ, "Excellent, Taggar Sahib. This kind of journalism needs to be emulated by every journalist in Punjab. I agree that Aam Aadmi Party government is only interested in headline management, not in real work at ground." ਇਹਦਾ ਪੰਜਾਬੀ ਲੱਥਾ ਬਣਦਾ ਹੈ, ਬਹੁਤ ਚੰਗਾ ਕੰਮ ਕੀਤਾ ਤੱਗੜ ਸਾਹਿਬ, ਤੁਹਾਡੇ ਵਰਗੀ ਜਿਹੜੀ ਪੱਤਰਕਾਰੀ ਹੈ ਉਸ ਨੂੰ ਅਖਤਿਆਰ ਕਰਨਾ ਚਾਹੀਦਾ, ਅਪਣਾਉਣਾ ਚਾਹੀਦਾ ਤੇ ਅੱਜ ਕੱਲ੍ਹ ਦੇ ਪੱਤਰਕਾਰ ਵੇਖਣ ਨੂੰ ਘੱਟ ਮਿਲਦੇ ਹੈ। ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਅਖਬਾਰੀ ਖਬਰਾਂ ਲਵਾਉਣ 'ਚ ਜ਼ਿਆਦਾ ਇੰਟਰਸਟ ਲੈਂਦੀ ਹੈ, ਗਰਾਊਂਡ 'ਤੇ ਧਰਤੀ 'ਤੇ ਕੰਮ ਕਰਕੇ ਕੁਝ ਕਰਨ ਦੀ ਜਿਹੜੀ ਹੈਗੀ ਆ ਤਬੀਅਤ ਜਾਂ ਆਦਤ ਨਹੀਂ ਰੱਖਦੀ। ਫਿਰ ਅੱਗੇ ਜੀ ਚੌਥਾ ਕਮੈਂਟ ਹੈਗਾ ਸੇਵਾ ਸਿੰਘ ਦਾ, ਉਹ ਪੰਜਾਬੀ 'ਚ ਲਿਖਦੇ ਆ, ਬਿਲਕੁਲ ਸਹੀ ਕਿਹਾ, ਮੁੱਖ ਮੰਤਰੀ ਦੇ ਡੌਲਿਆਂ ਵਿੱਚ ਦਮ ਨਹੀਂ, ਰੌਲਾ ਗੋਲਾ ਬਹੁਤਾ ਪਾਉਂਦੇ ਨੇ, ਪ੍ਰੋਗਰਾਮ ਜ਼ੀਰੋ। ਪੰਜਵਾਂ ਕਮੈਂਟ ਯੂਜ਼ਰ GT, ਅਜੀਬ ਨਾਮ ਹੈ, honest, hard working and fair journalism, ਇਮਾਨਦਾਰ, ਮਿਹਨਤੀ ਅਤੇ ਸਪਸ਼ਟ ਪੱਤਰਕਾਰਤਾ ਤੁਹਾਡੀ। ਇਸ ਖਬਰ ਤੇ ਸਾਡਾ ਕਮੈਂਟ ਇਹ ਹੈ, ਗੋਲਡਨ ਫੋਰੈਸਟ ਦੀ ਜ਼ਮੀਨ ਛੁਡਵਾਉਣ ਲਈ ਕਾਰਵਾਈ ਮੱਠੀ ਮੱਠੀ ਜਿਹੀ ਹੋ ਰਹੀ ਹੈ। ਦੂਜੀ ਓਪਰਚੁਨਿਟੀ ਤਹਿਸੀਲਦਾਰ ਕੁਲਦੀਪ ਸਿੰਘ ਨੂੰ FCR ਨੇ ਬੁਲਾ ਕੇ ਦਿੱਤੀ ਸੀ, 20 ਦਿਨ ਦਾ ਸਮਾਂ ਦਿੱਤਾ ਸੀ, 20 ਦਿਨ ਹਜੇ ਪੂਰੇ ਹੋਣੇ ਨੇ, ਉਦੋਂ ਬਾਅਦ ਜਾਇਜ਼ਾ ਲਵਾਂਗੇ ਕਿ ਕੀ ਕਾਰਵਾਈ ਤਹਿਸੀਲਦਾਰ ਨੇ ਕੀਤੀ। ਤਹਿਸੀਲਦਾਰ ਨੂੰ FCR ਵੱਲੋਂ ਬੁਲਾਇਆ ਗਿਆ, ਉਹ ਇਸ ਕਰਕੇ ਬੁਲਾਇਆ ਗਿਆ ਕਿਉਂਕਿ FCR ਜਾਂ ਕਹੋ ਮੁੱਖ ਮੰਤਰੀ ਦੇ ਹੁਕਮ ਮੋਹਾਲੀ ਦੀ DC Ashika Jain ਨਹੀਂ ਮੰਨਦੀ। ਇਸ ਦੇ ਪਿੱਛੇ ਇੱਕ ਖਾਸ ਕਾਰਨ ਦੱਸਿਆ ਜਾਂਦਾ ਹੈ ਤੇ ਮੁੱਖ ਮੰਤਰੀ ਜੁਰਤ ਨਹੀਂ ਕਰ ਸਕਦਾ ਕਿ ਇਸ ਬੀਬੀ ਨੂੰ ਨਾਰਾਜ਼ ਕਰ ਸਕੇ ਜਾਂ ਇਹ ਤੇ ਕੋਈ ਦਬਾਅ ਪਾ ਸਕੇ। ਇਸ ਕਿਸਮ ਦੀ ਸਾਨੂੰ ਸੂਚਨਾ ਮਿਲੀ ਹੈ। ਸਰਕਾਰ ਲਈ ਬਹੁਤ ਹੀ ਸ਼ਰਮਨਾਕ ਸਥਿਤੀ ਪੈਦਾ ਹੋਈ ਹੋਈ ਹੈ ਤੇ ਇਸ ਮੁੱਦੇ ਤੇ ਪੰਚਾਇਤ ਤੇ ਹੋਰ ਕਿਸਾਨ, ਸੁਹਿਰਦ ਕਿਸਾਨ ਐਕਟਿਵਿਸਟ ਪ੍ਰੋਗਰਾਮ ਬਣਾ ਰਹੇ ਨੇ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸੜਕਾਂ ਤੇ ਕੁਝ ਨਜ਼ਾਰਾ ਵੇਖਣ ਨੂੰ ਮਿਲੂਗਾ। ਹੁਣ ਆਉਂਦੇ ਹਾਂ ਦੋਸਤੋ ਐਪੀਸੋਡ 357 ਤੇ। ਇਹਦਾ ਹੈਡਲਾਈਨ ਹੈਗਾ, ਤੋਮਰ ਦੇ ਪਾਜ ਖੋਲ੍ਹਣ ਵਾਲੇ ਜਗਮਨਦੀਪ ਨੂੰ ਇਸ ਜੱਟ ਨੇ ਕੀਤਾ ਨੰਗਾ। ਪਹਿਲਾ ਕਮੈਂਟ ਵਰੁਣ ਮਲਹੋਤਰਾ ਦਾ, Thank you once again for helping such a poor helpless man and exposing such thug people. Definitely government agencies will take cognizance of this fraud person. ਕਹੀਂ ਧੰਨਵਾਦ ਤੁਹਾਡਾ, ਤੁਸੀਂ ਇੱਕ ਗਰੀਬ ਲਾਚਾਰ ਵਿਅਕਤੀ ਦੀ ਮਦਦ ਕੀਤੀ ਤੇ ਤੁਸੀਂ ਇਸ ਠੱਗ ਜਗਮਨਦੀਪ ਨੂੰ ਨੰਗਾ ਕੀਤਾ। ਮੈਂ ਨਹੀਂ ਕੀਤਾ, ਇਹ ਜਗਸੀਰ ਨੇ ਕੀਤਾ। ਤੇ ਲੱਗਦਾ ਹੈ ਜੀ ਡੈਫੀਨੇਟਲੀ ਸਰਕਾਰ ਦੀਆਂ ਏਜੰਸੀਜ਼ ਇਸ ਵੱਲ ਧਿਆਨ ਦੇ ਕੇ, ਇਹਦਾ ਸੰਗਿਆਨ ਲੈ ਕੇ ਇਸ ਫਰਾਡ ਬੰਦੇ ਤੇ ਕਾਰਵਾਈ ਕਰਨਗੀਆਂ।
ਦੂਜਾ ਕਮੈਂਟ ਹੈਗਾ ਜੀ ਗੋਡੀ ਕੈਂਥ, ਵਾਹਿਗੁਰੂ ਜੀ ਵਾਹਿਗੁਰੂ ਜੀ, ਬਿਲਕੁਲ ਇਹੋ ਜਿਹੇ ਠੱਗਾਂ ਨੂੰ ਪਰਮਾਤਮਾ ਆਪ ਹੀ ਸਜ਼ਾ ਦੇਵੇਗਾ, ਹਿਸਾਬ ਲਵੇਗਾ ਅਤੇ ਇਸ ਜਨਮ 'ਚ ਹੀ ਸਜ਼ਾ ਦੇਵੇਗਾ। ਫਿਰ ਅਗਲਾ ਕਮੈਂਟ ਹੈਗਾ ਜੀ ਤੀਜਾ ਰਾਜੂ ਅਰੋੜਾ ਦਾ, ਵਾਹ ਤੇਰੀ ਪੱਤਰਕਾਰੀ ਤਗੜਾ, ਤੂੰ ਤਾਂ ਭਗਵੰਤ ਮਾਨ ਦਾ ਡੱਬੂ ਹੀ ਬਣ ਗਿਆ। ਹੁਣ ਡੱਬੂ ਤਾਂ ਤੁਹਾਨੂੰ ਪਤਾ ਹੀ ਕਿਹਨੂੰ ਕਹਿੰਦੇ ਆ। ਅਗਲਾ ਕਮੈਂਟ ਹੈਗਾ ਜੀ ਚੌਥਾ, ਹਰਮੇਲ ਸਰਾਂ ਲਿਖਦੇ ਆ, ਵੈਰੀ ਵੈਰੀ ਗੁੱਡ ਸ਼ੋ। ਪੰਜਵਾਂ ਕਮੈਂਟ ਹੈਗਾ ਜੱਗਾ ਚੌਧਰੀ ਦਾ, ਲਿਖਦੇ ਆ, ਭਰਾਵਾ ਉਹ ਤਾਂ ਆਪ ਕਹਿੰਦਾ ਕਿ ਮੈਂ ਬੜੇ ਗਲਤ ਕੰਮ ਕੀਤੇ ਨੇ, ਫਿਰ ਉਸ ਨੂੰ ਪੁਲਿਸ ਨੇ ਚੁੱਕਿਆ ਵੀ ਸੀ, ਇਹ ਤਾਂ ਜਗਮਨਦੀਪ ਨੇ ਆਪਣੇ ਬੋਲ ਨੇ। ਇਹ ਤੇ ਸਾਡਾ ਕਮੈਂਟ ਇਹ ਆ, ਜਗਮਨਦੀਪ ਦੇ ਗੱਪਾਂ ਦੀ ਜਿਹੜੀ ਝੜੀ ਅਸੀਂ ਸੁਣਨੀ ਹੁਣ ਬੰਦ ਕਰ ਦਿੱਤੀ ਹੈ। ਕੁਝ ਦਰਸ਼ਕਾਂ ਨੇ ਤਰਕ ਦਿੱਤਾ ਕਿ ਉਹ ਤਾਂ ਖੁਦ ਕਹੀ ਜਾਂਦਾ ਕਿ ਮੈਂ ਗੰਦਾ, ਮੈਂ ਠੱਗ ਹਾਂ। ਮੈਂ ਕਿਹਾ ਜੀ ਬਿਲਕੁਲ ਠੀਕ ਹੈ। ਜਗਸੀਰ ਬਰਾੜ ਨੇ ਜਿਸ ਨਾਲ ਠੱਗੀ ਉਸਨੇ ਮਾਰੀ, ਉਸ ਨੇ ਸਿਰਫ ਉਸ ਦੀ ਗੱਲ ਦੀ ਆਪਣੀ ਇੰਟਰਵਿਊ 'ਚ ਪੁਸ਼ਟੀ ਕੀਤੀ ਹੈ ਅਤੇ ਉਹਨੇ ਇਹ ਸਾਬਤ ਕੀਤਾ ਕਿ ਉਹਦੇ ਗੰਦਾ ਜਿਹੜਾ ਕੰਮ ਹੈ ਉਹਦੇ ਲੀੜੇ ਹੋਰ ਲਾ ਤੇ ਉਹਨੇ ਉਹਦੇ ਗੰਦਪਣੇ ਦੇ ਜਿਹੜੇ ਲੀੜੇ ਆ ਉਹਨੂੰ ਨੰਗਾ ਹੋਰ ਕੀਤਾ। ਜਦੋਂ ਆਪ ਹੀ ਕਹੀ ਜਾਂਦਾ ਕਿ ਮੈਂ ਨੰਗਾ, ਅਤੇ ਨੰਗੇ ਨੂੰ ਫਿਰ ਜੇ ਹੋਰ ਨੰਗਾ ਕਹਿ ਕੇ ਦੱਸ ਦਿਓ ਜਾਂ ਬੁਲਾ ਲਓ, ਫਿਰ ਜਗਸੀਰ ਬਰਾੜ ਨੇ ਮਾੜਾ ਕੀ ਕੀਤਾ? ਫਿਰ ਇਤਰਾਜ਼ ਕਿਉਂ ਆ ਕਿਸੇ ਨੂੰ? ਜਿਹੜੇ ਉਸ ਦੀ ਤਰਫਦਾਰੀ ਕਰਦੇ ਨੇ ਉਸ ਨੂੰ ਕਹਿਣ ਜਾ ਕੇ ਕਿ ਪੱਕੀ ਗੱਲ ਕਰ, ਤਰੀਕ ਬੰਨ ਜਗਮਨਦੀਪ, ਜਦੋਂ ਤੂੰ ਭਗਵੰਤ ਮਾਨ ਅਤੇ ਸੋਮ ਪ੍ਰਕਾਸ਼ ਦੀਆਂ ਰੰਗੀਲੀਆਂ ਜਿਹੜੀਆਂ ਵੀਡੀਓ ਤੂੰ ਗੱਲ ਕਰਦਾ ਹੈ, ਅਸ਼ਲੀਲ ਉਹ ਜਨਤਕ ਕਰੇਗਾ। ਸਰੀ ਤੋਂ ਇੱਕ ਵਿਅਕਤੀ ਜਿਹੜੇ ਕਿ ਫੇਸਬੁੱਕ ਤੇ ਆਪਣਾ ਨਾਮ ਹੈਰੀ ਬਰਾੜ ਰੱਖਦੇ ਹੈ, ਉਹਨਾਂ ਨੇ ਫੋਨ ਕਰਕੇ ਸਾਨੂੰ ਸੂਚਿਤ ਕੀਤਾ ਕਿ ਇਹ ਸ਼ਖਸ 2017 ਤੋਂ ਰੌਲਾ ਪਾਉਣ ਲੱਗਿਆ ਹੋਇਆ ਕਿ ਮੇਰੇ ਕੋਲ ਭਗਵੰਤ ਮਾਨ ਦੀਆਂ ਵੀਡੀਓਜ਼ ਆ, ਵੀਡੀਓਜ਼ ਆ। ਕਹਿੰਦੇ ਜੀ ਫਿਰ ਅਸੀਂ ਜਦੋਂ ਸਵਾਲ ਜਵਾਬ ਕੀਤੇ ਤੇ ਇਹਨੇ ਕਿਹਾ ਜੀ ਮੈਂ ਚੋਣਾਂ ਬਸ ਉਹਦੇ ਕਾਗਜ਼ ਪੱਕੇ ਹੋ ਜਾਣ ਤੇ ਫਿਰ ਮੈਂ ਇਹ ਰਿਲੀਜ਼ ਕਰ ਦੂੰਗਾ, ਤਾਂ ਕਿ ਫਿਰ ਉਹ ਕਾਗਜ਼ ਵਾਪਸ ਲੈ ਨਾ ਸਕੇ। ਕਹਿੰਦੇ ਜੇ ਮੈਂ ਪਹਿਲਾਂ ਕਰਤੀਆਂ ਤੇ ਭਗਵੰਤ ਮਾਨ ਨੇ ਕਾਗਜ਼ ਦਾਖਲ ਕਰਨੇ ਨਹੀਂ ਚੋਣ ਲਈ। ਹੈਰੀ ਬਰਾੜ ਕਹਿੰਦਾ ਕਿ ਜਦੋਂ ਚੋਣ ਦੇ ਵਿੱਚ ਕਾਗਜ਼ ਪੱਕੇ ਹੋ ਗਏ ਭਗਵੰਤ ਮਾਨ ਦੇ, ਅਸੀਂ ਫਿਰ ਇਹਨੂੰ ਕਹਿਣਾ ਸ਼ੁਰੂ ਕੀਤਾ ਬਈ ਉਹ ਕਾਗਜ਼ ਪੱਕੇ ਹੋ ਗਏ, ਦਿਖਾ ਦੇ, ਦਿਖਾ ਦੇ, ਵੀਡੀਓ ਰਿਲੀਜ਼ ਕਰ ਦੇ। ਕਹਿੰਦੇ ਫਿਰ ਇਹ ਆਪਣਾ ਉਹ ਅਕਾਊਂਟ ਫੇਸਬੁੱਕ ਦਾ ਬੰਦ ਕਰਕੇ ਫਰਾਰ ਹੋ ਗਿਆ ਅਤੇ ਵੀਡੀਓ 2017 ਤੋਂ ਇਹ ਦਬਕੇ ਮਾਰ ਰਿਹਾ, ਇਹਨੇ ਦਿਖਾਈ ਨਹੀਂ।
ਤੇ ਹੁਣ ਗੱਲ ਇਸ ਕਰਕੇ ਅੱਗੇ ਤੁਰ ਪਈ ਕਿਉਂਕਿ ਤੋਮਰ ਦਾ ਜਿਹੜਾ ਇਸ਼ੂ ਰੇਜ਼ ਹੋਇਆ, ਉਹਦੇ ਵਿੱਚ ਸਬੂਤ ਪੇਸ਼ ਹੋ ਗਿਆ, ਉਹਦੇ ਵਿੱਚ ਲੋਕਾਂ ਨੂੰ ਪ੍ਰਭਾਵ ਗਿਆ ਕਿ ਬੰਦਾ ਸੱਚਾ ਹੈ, ਜਦੋਂ ਕਿ ਬੰਦਾ ਤਾਂ ਝੂਠਾ। ਸੋ ਇਹ ਸਾਡੀ ਸੀਗੀ ਜੀ ਪੇਸ਼ਕਸ਼ ਹਿੰਗ ਸ਼ਿੰਗ ਜੀਰੇ ਦੀ, ਤੇ ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।